ਠਾਕਰੋ ਵੈਰਾਗਰੋ ਮੈਂ ਜੇਹੀ ਘਣ ਚੇਰੀ ਰਾਮ। ਕਹਿੰਦੇ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਭ ਦਾ ਮਾਲਕ ਹੈ। ਵੈਰਾਗਰੋ, ਅਨੇਕਾਂ ਖਜ਼ਾਨਿਆਂ ਦਾ ਤੂੰ ਮਾਲਕ ਹੈ, ਤੂੰ ਸਭ ਦਾ ਮਾਲਕ ਹੈ। ਮੇਰੇ ਜਿਹੀਆਂ ਦਾਸੀਆਂ ਬੇਅੰਤ ਦਾਤਿਆ ਤੇਰੀਆਂ। ਚੇਰੀ ਦਾ ਮਤਲਬ ਦਾਸੀ। ਮੇਰੇ ਵਰਗੀਆਂ ਅਨੇਕਾਂ ਹੀ ਤੇਰੀਆਂ ਦਾਸੀਆਂ ਨੇ, ਤੂੰ ਤੇ ਮਾਲਕ ਹੈ, ਬਹੁਤ ਵੱਡੇ ਖਜ਼ਾਨਿਆਂ ਦਾ ਮਾਲਕ ਹੈ। ਫਿਰ ਕਹਿੰਦੇ ਨੇ ਤੂੰ ਸਾਗਰੋ ਰਤਨਾਗਰੋ ਹਉ ਸਾਰ ਨਾ ਜਾਣਾ ਤੇਰੀ ਰਾਮ। ਕਹਿੰਦੇ ਤੂੰ ਤੇ ਸਾਗਰ ਹੈ, ਤੂੰ ਸਮੁੰਦਰ ਹੈ, ਰਤਨਾਂ ਦਾ ਸਾਗਰ ਹੈ, ਬੇਅੰਤ ਰਤਨ ਨੇ ਤੇਰੇ ਵਿੱਚ, ਪਰ ਮੈਂ ਤੇਰੀ ਸਾਰ ਨੂੰ ਕੀ ਜਾਣ ਸਕਦੀ ਵਾਂ? ਮੈਂ ਤੇਰੀ ਕੋਈ ਵੀ ਤੇਰੀ ਸਾਰ ਨਹੀਂ ਜਾਣ ਸਕਦੀ। ਜਿਵੇਂ ਕਿ ਇੱਕ ਮੱਛੀ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ, ਇਹ ਜੀਵ ਵਿਚਾਰਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਰੂਪੀ ਸਾਗਰ ਦਾ ਜਿਹੜਾ ਹੈ ਉਹ ਅੰਤ ਨਹੀਂ ਪਾ ਸਕਦਾ। ਪਰ ਸਮਝਿਆ ਜਾ ਸਕਦਾ ਹੈ, ਉਸ ਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਸਤਿਗੁਰੂ ਰਤਨਾਂ ਦੀ ਗੱਲ ਕਰਦੇ ਨੇ। ਰਤਨ ਜਿਹੜਾ ਹੈ ਬਹੁਤ ਕੀਮਤੀ ਹੁੰਦਾ ਹੈ। ਅਕਾਲ ਪੁਰਖ ਵਾਹਿਗੁਰੂ ਰਤਨਾਂ ਦਾ ਸਾਗਰ ਹੈ। ਸਤਿਗੁਰੂ ਜੋ ਗੁਰਬਾਣੀ ਵਿੱਚ ਆਪਾਂ ਨੇ ਬਚਨ ਪੜ੍ਹਿਆ, ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ ਰਾਮ। ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਜ਼ਿਕਰ ਕਰਦੇ ਨੇ ਕਿ ਜਿਸ ਨੂੰ ਸਤਿਗੁਰੂ ਬੁਝਾ ਦੇਵੇ, ਸਮਝਾ ਦੇਵੇ, ਉਹ ਫਿਰ ਪਰਮਾਤਮਾ ਦੇ ਨਾਮ ਰੂਪੀ ਰਤਨਾਂ ਦਾ ਹੀ ਵਪਾਰ ਕਰਦਾ ਹੈ। ਭਾਵ ਕਿ ਜਿਸ ਨੂੰ ਸਤਿਗੁਰੂ ਨੇ ਸਮਝਾ ਦਿੱਤਾ, ਉਹ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ। ਨਾਮ ਰੂਪੀ ਰਤਨ ਹੈ ਜੋ ਆਪਾਂ ਗੁਰਬਾਣੀ ਵਿੱਚ ਰੋਜ਼ ਪੜ੍ਹਦੇ ਹਾਂ, ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ ਬਿਨ ਕਰਮਾ ਕੇ ਮਿਲੇ ਲਈ, ਮੱਤ ਵਿੱਚ ਰਤਨ ਜਵਾਹਰ ਮਾਣਕ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਨੇ ਪੁਰਖਾ, ਜੇ ਤੂੰ ਗੁਰੂ ਦੀ ਸਿੱਖਿਆ ਨੂੰ ਸੁਣੇ, ਗੁਰੂ ਦੀ ਸਿੱਖਿਆ ਤੇ ਚੱਲੇ, ਤਾਂ ਜਿਹੜਾ ਤੇਰੇ ਮੱਤ ਵਿੱਚ ਰਤਨ ਜਵਾਹਰ ਮਾਣਕ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ, ਉਹ ਪ੍ਰਗਟ ਹੋ ਸਕਦਾ ਹੈ।
ਪਰ ਇਹ ਜਿਹੜਾ ਮੱਤ ਦੇ ਵਿੱਚ ਪਰਮਾਤਮਾ ਦਾ ਨਾਮ ਹੈ, ਜਿਸ ਨੂੰ ਰਤਨ ਜਵੇਹਰ ਮਾਣਕ ਸਤਿਗੁਰੂ ਕਹਿੰਦੇ ਨੇ, ਇਹ ਗੁਰੂ ਦੀ ਸਿੱਖਿਆ ਤੇ ਚੱਲਣ ਦੇ ਨਾਲ ਹੀ ਅਸਲ ਵਿੱਚ ਪ੍ਰਗਟ ਹੁੰਦਾ ਹੈ। ਪਰਮਾਤਮਾ ਦਾ ਨਾਮ ਉਸੇ ਨੂੰ ਹੀ ਮਿਲਦਾ ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲਦਾ, ਜਿਸ ਨੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰ ਲਿਆ। ਅਸਲ ਵਿੱਚ ਪਰਮਾਤਮਾ ਦਾ ਨਾਮ ਉਸੇ ਨੂੰ ਮਿਲਦਾ ਹੈ। ਖੈਰ ਸਤਿਗੁਰੂ ਕਹਿੰਦੇ ਨੇ, ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ ਰਾਮ, ਲਾਹਾ ਲਾਭ ਹਰ ਭਗਤ ਹੈ ਗੁਣ ਮੈਂ ਗੁਣੀ ਸਮਾਈ ਰਾਮ। ਹੁਣ ਪਰਮਾਤਮਾ ਦਾ ਨਾਮ ਜਪਣ ਦਾ ਕੀ ਲਾਭ ਹੋਇਆ? ਲਾਹਾ ਲਾਭ ਹਰ ਭਗਤ ਹੈ, ਜਿਹੜੇ ਪਰਮਾਤਮਾ ਦੇ ਭਗਤ ਨੇ, ਜਿਹੜੇ ਕੇਵਲ ਤੇ ਕੇਵਲ ਪਰਮਾਤਮਾ ਦੀ ਹੀ ਬੰਦਗੀ ਕਰਦੇ ਨੇ, ਨਾਮ ਜਪਦੇ ਨੇ, ਉਹ ਭਗਤ ਫਿਰ ਲਾਹਾ ਪ੍ਰਾਪਤ ਕਰ ਲੈਂਦੇ ਨੇ। ਲਾਹਾ ਪ੍ਰਾਪਤ ਕੀ ਹੁੰਦਾ ਹੈ? ਲਾਭ ਕੀ ਹੁੰਦਾ ਹੈ? ਗੁਣ ਮੈਂ ਗੁਣੀ ਸਮਾਈ ਰਾਮ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਤੇ ਜਿਹੜੇ ਭਗਤ ਨਾਮ ਸਿਮਰਨ ਕਰਦੇ ਨੇ ਉਹ ਉਸ ਗੁਣੀ ਨਿਧਾਨ ਦੇ ਵਿੱਚ ਸਮਾਈ ਪਾ ਜਾਂਦੇ ਨੇ, ਉਸ ਦੇ ਵਿੱਚ ਲੀਨ ਹੋ ਜਾਂਦੇ ਨੇ। ਦੇਖੋ, ਸਾਗਰ ਦਾ ਅੰਤ ਤੇ ਨਹੀਂ ਕੋਈ ਪਾ ਸਕਦਾ, ਪਰ ਉਸ ਦੇ ਵਿੱਚ ਲੀਨਤਾ ਨਸੀਬ ਹੋ ਸਕਦੀ ਹੈ। ਜਿਵੇਂ ਮੱਛੀ ਪਾਣੀ ਦਾ ਸੁੱਖ ਮਾਣ ਸਕਦੀ ਹੈ, ਪਰ ਮੱਛੀ ਕਦੇ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ। ਇਸੇ ਤਰ੍ਹਾਂ ਇਹ ਜੀਵ ਹੈ ਜਿਹੜਾ ਉਸ ਗੁਣੀ ਨਿਧਾਨ ਦੇ ਵਿੱਚ ਸਮਾਈ ਤੇ ਪਾ ਸਕਦਾ ਹੈ, ਪਰ ਭਾਗਾਂ ਵਾਲਿਓ ਉਸ ਦਾ ਕੋਈ ਉਸ ਦਾ ਕਦੇ ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਇਸ ਕਰਕੇ ਉਹ ਰਤਨਾਂ ਦੀ ਖਾਣ ਹੈ, ਰਤਨ ਜਵੇਹਰ ਮਾਣਕ ਹੈ। ਤੇ ਸਤਿਗੁਰੂ ਜੋ ਕਹਿੰਦੇ ਨੇ, ਲਾਹਾ ਲਾਭ ਹਰ ਭਗਤ ਹੈ, ਗੁਣ ਮੈਂ ਗੁਣੀ ਸਮਾਈ ਰਾਮ। ਕਹਿੰਦੇ ਨੇ ਉਹ ਜੀਵ ਫਿਰ ਜਿਹੜਾ